ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਅਸੀਂ ਵੀਡੀਓ ਲੈ ਕੇ ਆਏ ਹਾਂ, ਉਹਦੇ ਚ ਆਬਵੀਅਸਲੀ ਆਪਾਂ ਕੈਲਗਰੀ ਦੀ ਰੀਅਲ ਐਸਟੇਟ ਬਾਰੇ ਤਾਂ ਗੱਲਬਾਤ ਕਰਾਂਗੇ ਹੀ ਕਰਾਂਗੇ ਵੀ ਇੱਕ ਮਾਰਕੀਟ ਤੁਹਾਨੂੰ ਪਤਾ ਹੀ ਹੈ ਜਿਵੇਂ ਥੋੜ੍ਹੀ ਜਿਹੀ ਹੁਣ ਸਲੋ ਚੱਲ ਰਹੀ ਆ, ਤੇ ਉਹ ਸਲੋ ਚੱਲ ਰਹੀ ਮਾਰਕੀਟ ਦੇ ਵਿੱਚ ਪ੍ਰਾਈਸਸ ਵੀ ਘਟ ਰਹੀਆਂ ਨੇ, ਉਹ ਤੁਹਾਨੂੰ ਵੀ ਸਾਰੀ ਜਾਣਕਾਰੀ ਦੇਵਾਂਗੇ। ਪਰ ਇਹਦੇ ਨਾਲ ਨਾਲ ਜਿਹੜੀ ਇੱਕ ਚੀਜ਼ ਬਹੁਤ ਹੀ ਵਧੀਆ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੇ ਆ, ਉਹ ਇਹ ਆ ਕਿ ਹਰ ਕੋਈ ਬੰਦਾ ਤੁਸੀਂ ਦੇਖਿਆ ਹੀ ਆ ਪਿੱਛੇ ਜਿਹੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਨਿੰਦੀ ਜਾਂਦਾ ਰਹਿੰਦਾ ਜੀ, ਕੈਨੇਡਾ ਦੇ ਵਿੱਚ ਆਹ ਹੋ ਗਿਆ, ਕੈਨੇਡਾ ਦੇ ਵਿੱਚ ਉਹ ਹੋ ਗਿਆ, ਕੈਨੇਡਾ ਤਾਂ ਜਮਾਂ ਹੀ ਸੱਤਿਆਨਾਸ਼ ਵੱਜ ਗਿਆ। ਪਰ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝਦੇ ਹਾਂ ਬਈ ਜਿਹੜੀ ਹੁਣ ਪਿੱਛੇ ਜਿਹੇ ਇੱਕ ਸਰਵੇ ਹੋਇਆ ਜਿਹਦੇ ਵਿੱਚ ਦੇਖਿਆ ਗਿਆ ਕਿ ਦੁਨੀਆ ਦੇ ਜਿਹੜੇ ਟੌਪ ਦੇ ਸਿਟੀਜ਼ ਹੈਗੇ ਨੇ ਰਹਿਣ ਵਾਸਤੇ ਕਿਹੜੇ-ਕਿਹੜੇ ਵਧੀਆ ਨੇ, ਤੇ ਉਸ ਲਿਸਟ ਦੇ ਵਿੱਚ ਸਾਡਾ ਸ਼ਹਿਰ 18ਵੇਂ ਨੰਬਰ ਤੇ ਆਇਆ। ਪਹਿਲਾਂ ਨਾਲੋਂ ਡ੍ਰੌਪ ਕੀਤਾ। ਇਹ ਤੇ ਜ਼ਰੂਰ ਆ ਕਿ ਪਹਿਲਾਂ ਜਿਹੜੀ ਸੀਗੀ ਇਹਦੀ ਰੇਟਿੰਗ ਬਹੁਤ ਜ਼ਿਆਦਾ ਉੱਪਰ ਸੀਗੀ। ਉਹਦਾ ਵੱਡਾ ਕਾਰਨ ਕੀ ਸੀਗਾ ਕਿ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਇੱਥੇ ਮੂਵ ਹੋ ਗਏ, ਤੇ ਉਹ ਮੂਵ ਹੋਣ ਦੇ ਨਾਲ ਨਾਲ ਜਿਹੜੀਆਂ ਇੱਥੋਂ ਦੀਆਂ ਜਿੰਨੀਆਂ ਵੀ ਸਾਨੂੰ ਸੁਵਿਧਾਵਾਂ ਕਹਿ ਲਓ, ਜਿੰਨੀਆਂ ਵੀ ਸਾਨੂੰ ਅਸੀਂ ਚੀਜ਼ਾਂ ਨੇ ਜਿਨ੍ਹਾਂ ਦਾ ਅਸੀਂ ਐਡਵਾਂਟੇਜ ਲੈਂਦੇ ਹਾਂ, ਖਾਸ ਕਰਕੇ ਜਿਵੇਂ ਆਪਣੇ ਹੈਲਥ ਕੇਅਰ ਸਿਸਟਮ ਆ, ਉਹਦੇ ਵਿੱਚ ਬੜਾ ਫਰਕ ਪਿਆ। ਉਹਦੇ ਵਿੱਚ ਜਿਵੇਂ ਜਿਹੜੀ ਜਿੰਨੀ ਵੀ ਸਹਾਇਤਾ ਸੀ ਉਹ ਉਨੀ ਛੇਤੀ ਨਹੀਂ ਸੀ ਮਿਲ ਪਾ ਰਹੀ, ਜਿਹਦੇ ਕਰਕੇ ਰੇਟਿੰਗ ਦੇ ਵਿੱਚ ਕੈਲਗਰੀ ਥੱਲੇ ਗਿਆ, 18ਵੇਂ ਨੰਬਰ ਤੇ ਗਿਆ। ਪਰ ਹਰ ਇੱਕ ਚੀਜ਼ ਨੂੰ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਟਾਈਮ ਲੱਗਦਾ ਹੁੰਦਾ। ਉਹ ਚੀਜ਼ ਆ ਜਿਹੜੀ ਉਹ ਹੌਲੀ ਹੌਲੀ ਇੰਪਰੂਵ ਹੋਊਗੀ। ਸਾਡੇ ਸ਼ਹਿਰ ਦੇ ਵਿੱਚ ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ, ਇਸ ਕਰਕੇ ਜਿਹੜੀ ਮਤਲਬ ਜੇ ਗਰੋਥ ਦੇ ਹਿਸਾਬ ਨਾਲ ਦੇਖਿਆ ਜਾਵੇ ਵੱਡੇ ਸ਼ਹਿਰਾਂ ਦੇ ਵਿੱਚੋਂ ਤਾਂ ਕੈਲਗਰੀ ਬਹੁਤ ਹੀ ਵਧੀਆ ਤਰੀਕੇ ਨਾਲ ਗਰੋ ਹੋ ਰਿਹਾ। ਕੰਪਨੀਆਂ ਵੀ ਆ ਰਹੀਆਂ ਨੇ, ਅਪਰਚੂਨਿਟੀ ਵੀ ਬਹੁਤ ਆ, ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਸੇ ਕਰਕੇ ਲੋਕ ਇੱਥੇ ਆ ਰਹੇ ਨੇ। ਤੇ ਜਿਹੜੀ ਉਹ ਲਿਸਟ ਸੀ, ਉਹ ਲਿਸਟ ਦੇ ਵਿੱਚ ਜਿਹੜੇ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਇਆ ਸ਼ਹਿਰ ਉਹ ਹੈਗਾ ਕੋਪਨਹੈਗਨ ਆਪਣੇ ਡੈਨਮਾਰਕ ਦਾ, ਦੂਜੇ ਨੰਬਰ ਤੇ ਵੀਆਨਾ, ਤੀਜੇ ਨੰਬਰ ਤੇ ਆਇਆ ਉਹਦੇ ਤੇ ਜ਼ਿਊਰਿਕ ਸਵਿਟਜ਼ਰਲੈਂਡ ਦਾ। ਤੇ ਜਿਹੜੀ ਉਹ ਟੌਪ 20 ਲਿਸਟ ਆ ਉਹਦੇ ਵਿੱਚ 10ਵੇਂ ਨੰਬਰ ਤੇ ਵੈਨਕੂਵਰ, 12ਵੇਂ ਨੰਬਰ ਤੇ ਟੋਰਾਂਟੋ ਤੇ 18ਵੇਂ ਨੰਬਰ ਤੇ ਕੈਲਗਰੀ। ਇਹ ਜਿਹੜੇ ਪਹਿਲੇ ਟੌਪ ਦੇ 20 ਸ਼ਹਿਰ ਨੇ ਜਿਹੜੇ, ਉਹਨਾਂ ਦੇ ਵਿੱਚ ਇਹਨਾਂ ਦਾ ਨਾਂ ਆਇਆ ਹੋਇਆ। ਜਿਹੜੀ ਇਸ ਤੋਂ ਵੀ ਵੱਡੀ ਗੱਲ ਆ ਉਹ ਇਹ ਆ ਕਿ ਅਮਰੀਕਾ ਦਾ ਕੋਈ ਵੀ ਸ਼ਹਿਰ ਇਹਨਾਂ 20ਾਂ ਦੇ ਵਿੱਚ ਕਦੇ ਵੀ ਨਹੀਂ ਆਇਆ। ਉਹਦਾ ਵੱਡਾ ਕਾਰਨ ਇਹ ਹੈ ਕਿ ਉੱਥੇ ਜਿਵੇਂ ਸਾਨੂੰ ਪਤਾ ਹੀ ਆ ਕਿ ਜੁਰਮ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਜਿਹੜੀ ਮਤਲਬ ਕਿ ਕ੍ਰਾਈਮ ਦਾ ਜ਼ਿਆਦਾ ਹੋਣ ਕਰਕੇ ਜ਼ਿਆਦਾਤਰ ਜਿਹੜੇ ਸ਼ਹਿਰ ਨੇ ਅਮਰੀਕਾ ਦੇ ਇਸ ਲਿਸਟ ਦੇ ਵਿੱਚ ਨਹੀਂ ਆਉਂਦੇ। ਸਾਡਾ ਸ਼ਹਿਰ ਥੱਲੇ ਨੂੰ ਜ਼ਰੂਰ ਡ੍ਰੌਪ ਹੋਇਆ, ਪਰ ਮੈਨੂੰ ਵੀ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਬਦਲਣਗੀਆਂ, ਤੇ ਬਦਲਣ ਕਰਕੇ ਇਹ ਫਿਰ ਵੀ ਇਹਦੀ ਇੰਪਰੂਵਮੈਂਟ ਆ ਜਿਹੜੀ ਬਿਲਕੁਲ ਆਊਗੀ। ਤੇ ਤੁਸੀਂ ਸਾਡੀਆਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਹੋਵੋਗੇ ਕਿ ਜਿਵੇਂ ਰਹਿਣ ਨੂੰ ਬਹੁਤ ਵਧੀਆ, ਖਾਸ ਕਰਕੇ ਅਸੀਂ ਤਾਂ ਬੜਾ ਇੰਜੋਏ ਕਰਦੇ ਹਾਂ ਇੱਥੇ। ਜਿਵੇਂ ਪਹਾੜਾਂ ਨੂੰ ਜਿਹੜੇ ਲੋਕ ਪਸੰਦ ਕਰਦੇ ਨੇ, ਜਿਵੇਂ ਸਾਡੇ ਵਾਂਗੂ ਹਾਈਕਿੰਗ ਵਗੈਰਾ ਕਰਨ ਜਾਂਦੇ ਨੇ, ਤੇ ਇੰਨਾ ਵਧੀਆ ਮੌਸਮ ਆ, ਸਾਰੀਆਂ ਚੀਜ਼ਾਂ ਬੜੀਆਂ ਵਧੀਆ ਨੇ। ਠੰਡ ਜ਼ਰੂਰ ਹੋਏਗੀ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜਦੋਂ ਗੱਲ ਆ ਜਾਂਦੀ ਆ ਸੁਹੱਪਣ ਦੀ ਤਾਂ ਸਾਡਾ ਸ਼ਹਿਰ ਬਹੁਤ ਸੋਹਣਾ, ਨੋ ਡਾਊਟ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਮਾਰਕੀਟ ਸਲੋ ਕਾਫੀ ਜ਼ਿਆਦਾ ਹੋਈ ਹੋਈ ਆ, ਪਰ ਬਾਇਰ ਬਹੁਤ ਹੀ ਜ਼ਿਆਦਾ ਬੈਠਾ ਮਾਰਕੀਟ ਦੇ ਵਿੱਚ, ਜਿਹੜਾ ਇਹ ਸੋਚ ਰਿਹਾ ਕਿ ਵੀ ਅਸੀਂ ਘਰ ਲਈਏ ਕਿ ਨਾ ਲਈਏ। ਹੋ ਸਕਦਾ ਉਹਨਾਂ ਚੋਂ ਤੁਸੀਂ ਵੀ ਹੋਵੋ ਅੱਜ ਜਿਹੜੇ ਵੀਡੀਓ ਦੇਖ ਰਹੇ ਹੋ, ਤੇ ਤੁਹਾਡੇ ਵਾਸਤੇ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਜਾਣਕਾਰੀ ਲੈ ਕੇ ਆਏ। ਉਹਨਾਂ ਦੇ ਵਿੱਚ ਇੱਕ ਇਹ ਚੀਜ਼ ਆ ਕਿ ਗਲੋਬਲ ਨਿਊਜ਼ ਨੇ ਜਿਹੜੀ ਪਿੱਛੇ ਜਿਹੇ ਇੱਕ ਸਰਵੇ ਕੀਤਾ, ਉਹਦੇ ਚ ਉਹਨਾਂ ਨੇ ਇਹ ਦੇਖਿਆ ਕਿ 54% ਜਿਹੜੇ ਰੈਂਟ ਦੇ ਉੱਪਰ ਲੋਕ ਰਹਿ ਰਹੇ ਨੇ, ਕਿਰਾਏ ਤੇ ਰਹਿ ਰਹੇ ਨੇ, ਉਹ ਚਾਹੁੰਦੇ ਨੇ ਕਿ ਉਹ ਘਰ ਲੈ ਲੈਣ ਆਉਣ ਵਾਲੇ ਜਿਹੜਾ ਭਵਿੱਖ ਦੇ ਵਿੱਚ ਕਿਤੇ ਛੇਤੀ ਤੋਂ ਛੇਤੀ, ਜਦੋਂ ਵੀ ਉਹਨਾਂ ਤੋਂ ਲੈ ਹੁੰਦਾ ਹੋਇਆ। ਪਰ ਉਹ ਦੋ ਚੀਜ਼ਾਂ ਦੀ ਉਡੀਕ ਕਰ ਰਹੇ ਨੇ। ਇੱਕ ਚੀਜ਼ ਦੀ ਤਾਂ ਤਕਰੀਬਨ 40% ਦੇ ਲੋਕ ਇਸ ਚੀਜ਼ ਦੀ ਉਮੀਦ ਕਰ ਰਹੇ ਨੇ ਕਿ ਜੀ ਘਰਾਂ ਦੀਆਂ ਪ੍ਰਾਈਸਾਂ ਘਟਣ। ਤੁਹਾਡੇ ਸਾਹਮਣੇ ਆ ਕਿ ਪ੍ਰਾਈਸਾਂ ਨੂੰ ਬਹੁਤ ਫਰਕ ਪਿਆ ਹੋਇਆ, ਘਟੀਆਂ ਹੋਈਆਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਤੇ ਜਿਵੇਂ ਜਿਹੜੇ ਮਤਲਬ ਕਿ ਬਾਇਰਸ ਹੈਗੇ ਨੇ, ਜਿਹੜੇ ਘਰ ਖਰੀਦਣਾ ਚਾਹੁੰਦੇ ਨੇ, ਉਹ ਕੋਸ਼ਿਸ਼ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਹੁਣ ਤੁਹਾਨੂੰ ਜਿਹੜੀ ਇਨਵੈਂਟੋਰੀ ਜ਼ਿਆਦਾ ਵਧਣ ਕਰਕੇ ਤੁਹਾਡੇ ਕੋਲੇ ਚੋਇਸ ਵੀ ਤੁਹਾਡੀ ਵਧੀ ਹੋਈ ਹੈ ਕਿ ਅਸੀਂ ਕਿੱਦਾਂ ਦਾ ਘਰ ਲਈਏ, ਕਿੱਦਾਂ ਦਾ ਨਾ ਲਈਏ, ਕਿਹੜੀ ਕਿਹੜੀ ਚੀਜ਼ ਸਾਡੇ ਉਸ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਜਿਵੇਂ ਮੈਂ ਪਿਛਲੀ ਵੀਡੀਓ 'ਚ ਵੀ ਮੈਂਸ਼ਨ ਕੀਤਾ ਸੀ ਵੀ ਇਹੋ ਜਿਹਾ ਸਮਾਂ ਵਧੀਆ ਹੁੰਦਾ ਬਾਇਰਸ ਵਾਸਤੇ ਕਿ ਉਹ ਜਦੋਂ ਘਰ ਲੈਣਾ, ਉਹਨਾਂ ਨੂੰ ਆਪਦੀ ਵਧੀਆ ਚੋਇਸ ਦਾ ਮਿਲ ਸਕੇ। ਤੇ ਦੂਜੀ ਗੱਲ ਆ, ਉਹਦੇ 'ਚ ਇਹ ਵੀ ਖਿਆਲ ਰੱਖਿਓ ਕਿ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹ GST rebate ਦਾ ਵੀ ਫਾਇਦਾ ਲੈ ਸਕਦੇ ਨੇ। ਉਹਦੇ 'ਚ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਣੀ ਚਾਹੂੰਗਾ, ਬੜੇ ਰੀਅਲਟਰ ਨੇ ਜਿਹੜੇ ਇਹ ਚੀਜ਼ ਪੋਸਟ ਕਰ ਰਹੇ ਨੇ ਵੀ ਉਹ ਕਿਵੇਂ ਰਿਬੇਟ ਮਿਲਣਾ ਵਾ। ਹਲੇ ਤੱਕ ਉਹਦੀ ਕਲੈਰਿਟੀ ਕਿਸੇ ਕੋਲੇ ਨਹੀਂ ਹੈ, ਉਹ ਰਿਬੇਟ ਮਿਲਣਾ ਕਿਵੇਂ ਆ। ਬਿਲਡਰਸ ਕੋਲੇ ਵੀ ਹੈ ਨਹੀਂਗੀ। ਉਹ ਇਹ ਨਹੀਂ ਪਤਾ ਵੀ ਉਹ ਤੁਹਾਨੂੰ ਮਿਲੂਗਾ ਜਾਂ ਉਹ ਤੁਹਾਡੀ ਮਾਰਗੇਜ ਵਾਲੇ ਪਾਸੇ ਪੇ ਆਫ ਹੋ ਜਾਊਗਾ, ਤੁਹਾਡੀ ਬੈਂਕ ਨੂੰ ਮਿਲੂਗਾ। ਕਿਸੇ ਨੂੰ ਹਲੇ ਉਹਦੀਆਂ ਡਿਟੇਲਸ ਕਲੀਅਰ ਨਹੀਂ ਹੈਗੀਆਂ। ਜਦੋਂ ਵੀ ਕਲੀਅਰ ਹੋਈਆਂ, ਤੁਹਾਡੇ ਨਾਲ ਉਹ ਇਸ ਬਾਰੇ ਵੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ। ਤੇ ਉਹ ਜਿਹੜੀ ਰਿਪੋਰਟ ਆ, ਉਹਦੇ ਵਿੱਚ ਇਹ ਵੀ ਆਇਆ ਕਿ 29% ਦੇ ਨੇੜੇ ਲੋਕ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਜੀ ਅਗਰ ਇੰਟਰਸਟ ਰੇਟ ਘਟਣਗੇ ਤਾਂ ਅਸੀਂ ਘਰ ਲਵਾਂਗੇ। ਇੰਟਰਸਟ ਰੇਟ ਜੇ ਘਟਦੇ ਨੇ, ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਉਸ ਟਾਈਮ ਘਰਾਂ ਦੀਆਂ ਪ੍ਰਾਈਸਾਂ ਵਧਣ ਲੱਗ ਜਾਂਦੀਆਂ ਨੇ। ਜਿਵੇਂ ਸਾਨੂੰ ਪਤਾ ਹੀ ਆ ਕਿ ਜਿਵੇਂ ਕੋਵਿਡ ਦੇ ਦੌਰਾਨ ਕੈਨੇਡਾ ਦੇ ਵਿੱਚ ਇਤਿਹਾਸਿਕ ਤੌਰ ਦੇ ਉੱਪਰ ਸਭ ਤੋਂ ਘੱਟ ਵਿਆਜ ਦੀਆਂ ਦਰਾਂ ਸੀ, ਜਿਹਦੇ ਕਰਕੇ ਮਾਰਕੀਟ ਇੰਨੀ ਜ਼ਿਆਦਾ ਉੱਪਰ ਚਲੀ ਗਈ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਦੋਨੇ ਚੀਜ਼ਾਂ ਦਾ ਇਕੱਠਾ ਮਿਲਣਾ, ਘੱਟ ਪ੍ਰਾਈਸ ਤੇ ਘੱਟ ਇੰਟਰਸਟ ਰੇਟ ਆ ਜਿਹੜਾ, ਉਹ ਕਿਸੇ ਨਾ ਕਿਸੇ ਥਾਂ ਤੇ ਬਹੁਤ ਹੀ ਛੋਟੀ ਜਿਹੀ ਲਿਮਟਿਡ ਵਿੰਡੋ ਦੇ ਵਿੱਚ ਤਾਂ ਪੋਸੀਬਲ ਹੋ ਸਕਦਾ, ਪਰ ਉਹ ਲੰਮੇ ਦੇਰ ਲਈ ਇਹ ਸਟ੍ਰੈਟਜੀ ਚੱਲਦੀ ਨਹੀਂ ਹੈ। ਉਹਦੇ 'ਚ ਕਿਸੇ ਨਾ ਕਿਸੇ ਪਾਸਿਓਂ ਤੁਹਾਨੂੰ ਘਾਟਾ ਪੈਂਦਾ ਹੀ ਪੈਂਦਾ। ਜਾਂ ਤਾਂ ਇੰਟਰਸਟ ਰੇਟ ਜੇ ਵੱਧ ਹੋਇਆ, ਪ੍ਰਾਈਸ ਘੱਟ ਹੋਊ, ਜੇ ਇੰਟਰਸਟ ਰੇਟ ਘਟਿਆ ਹੋਇਆ ਤਾਂ ਪ੍ਰਾਈਸ ਵੱਧ ਹੋਊਗੀ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਅੱਛਾ, ਇਸ ਤੋਂ ਬਗੈਰ ਜਿਹੜੀ ਗੱਲ ਆਪਾਂ ਕਰਨੀ ਚਾਹੁੰਦੇ ਸੀ, ਉਹ ਹੈਗੀ ਆ ਵੀ ਵਿਆਜ ਦੀਆਂ ਦਰਾਂ ਦੀ। ਤੁਹਾਨੂੰ ਪਤਾ ਹੀ ਹੈ ਵੀ ਪਿੱਛੇ ਜਿਹੇ ਕੁਝ ਕੁ ਬੈਂਕਾਂ ਨੇ ਤਾਂ ਜਿਹੜੀਆਂ ਫਿਕਸਡ ਰੇਟ ਦੀਆਂ ਵਿਆਜ ਦੀਆਂ ਦਰਾਂ ਥੋੜ੍ਹੀਆਂ ਵਧਾ ਕੇ ਵੀ ਦੇਣ ਲੱਗ ਗਏ ਉਹ, ਕਿਉਂਕਿ ਹਲੇ ਥੋੜ੍ਹੀ ਜਿਹੀ ਮਾਰਕੀਟ ਸਲੋ ਚੱਲ ਰਹੀ ਆ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਤਕਰੀਬਨ 4% ਜਾਂ 4% ਦੇ ਨੇੜੇ ਤੇੜੇ ਜਾਂ ਉਹਦੇ ਘੱਟ ਵੀ ਕਈ ਬੈਂਕਾਂ ਆਫਰ ਕਰ ਰਹੀਆਂ ਨੇ। ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਆਪਣੇ ਮਾਰਗੇਜ ਬ੍ਰੋਕਰ ਦੇ ਨਾਲ ਗੱਲ ਕਰਨ ਦੀ ਕਿ ਸਾਨੂੰ ਕਿੱਥੇ ਵਧੀਆ ਇੰਟਰਸਟ ਰੇਟ ਮਿਲ ਸਕਦਾ। ਇੱਕ ਚੀਜ਼ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਉਹਦਾ ਵੀ ਜ਼ਰੂਰ ਖਿਆਲ ਰੱਖਿਓ। ਉਹ ਇਹ ਆ ਕਿ ਜਿਹੜੀ ਆਪਣੇ ਵਿਆਜ ਦੀ ਦਰ ਆ, ਉਹ ਤੁਸੀਂ ਵੇਰੀਏਬਲ ਲਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲੇ ਵਿਆਜ ਦੀਆਂ ਦਰਾਂ ਘਟਣ ਦੇ ਚਾਂਸਸ ਨੇ, ਕਿਉਂਕਿ ਇਕਨੋਮੀ ਥੋੜ੍ਹੀ ਸਲੋ ਆ, ਤਾਂ ਕਿ ਤੁਸੀਂ ਫਿਕਸ ਦਾ ਹੁਣੇ ਫਾਇਦਾ ਲੈ ਲਿਆ, ਫਿਰ ਜੇ ਵਿਆਜ ਦੀ ਦਰ ਘਟ ਗਈ, ਫਿਰ ਤੁਹਾਨੂੰ ਉਹਦਾ ਫਾਇਦਾ ਨਹੀਂ ਹੋਣਾ ਕੋਈ। ਸੋ ਉਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਪਰ ਫਿਰ ਵੀ ਆਪਣੇ ਮਾਰਗੇਜ ਬ੍ਰੋਕਰ ਦੇ ਨਾਲ ਇਹ ਗੱਲ ਦਾ ਜ਼ਰੂਰ ਡਿਸਕਸ਼ਨ ਜ਼ਰੂਰ ਕਰਿਓ ਇਸ ਬਾਰੇ। ਤੇ ਰਹੀ ਗੱਲ ਹੁਣ ਪਿਛਲੇ ਹਫਤੇ ਦੇ ਵਿੱਚ ਕੈਲਗਰੀ ਦੇ ਵਿੱਚ ਕਿਵੇਂ ਹੋਇਆ, ਸਾਨੂੰ ਜਿਵੇਂ ਪਤਾ ਹੀ ਆ, ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੋਇਆ, ਪ੍ਰਾਈਸਾਂ ਘਟ ਰਹੀਆਂ ਨੇ। ਪਿਛਲੇ ਇੱਕ ਹਫਤੇ ਦੇ ਵਿੱਚ ਵਿੱਚ 1004 ਨਵੀਆਂ ਲਿਸਟਿੰਗਸ ਆਈਆਂ, 100 ਸੀਗੀਆਂ ਜਿਹੜੀਆਂ ਬੈਕ ਔਨ the market ਆਈਆਂ। ਪ੍ਰਾਈਸ 767 ਪ੍ਰਾਪਰਟੀਆਂ ਦੀ ਘਟੀ, ਕਾਫੀ ਜ਼ਿਆਦਾ ਵੱਡਾ ਨੰਬਰ ਆ 767। ਵਧੀ 13 ਪ੍ਰਾਪਰਟੀਆਂ ਦੀ, ਪੈਂਡਿੰਗ ਹੋਈਆਂ 486 ਪ੍ਰਾਪਰਟੀਆਂ, 620 ਪ੍ਰਾਪਰਟੀਆਂ ਵਿਕੀਆਂ ਨੇ। ਵਿਕ ਵੀ ਰਹੀਆਂ ਪ੍ਰਾਪਰਟੀਆਂ, ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਵਿਕੀ ਜਾਣਗੀਆਂ, ਮਾਰਕੀਟ ਐਕਟਿਵ ਰਹੂਗੀ ਰਹੂਗੀ। 79 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 4 ਵਿਡਰਾਨ ਤੇ 324 ਪ੍ਰਾਪਰਟੀਆਂ ਟਰਮੀਨੇਟ ਹੋਈਆਂ। ਹੁਣ ਇਹਦੇ ਵਿੱਚ ਕਾਰਨ ਵੱਡਾ ਕੀ ਆ, ਅਸੀਂ ਵੀ ਇਸ ਚੀਜ਼ ਦੇ ਨਾਲ ਬੜੀ ਸਟਰਗਲ ਕਰਦੇ ਹਾਂ, ਉਹ ਇਹ ਆ ਕਿ ਸੈਲਰ ਐਕਸਪੈਕਟ ਕਰਦਾ ਕਿ ਸਾਡਾ ਘਰ ਮਹਿੰਗਾ ਵਿਕੇ, ਉਹਨਾਂ ਨੂੰ ਉਹ ਪ੍ਰਾਈਸ ਨਹੀਂ ਮਿਲ ਰਹੀ ਜਿਹੜੀ ਮਾਰਕੀਟ ਦੇ ਵਿੱਚ ਪਹਿਲਾਂ ਮਿਲਦੀ ਹੁੰਦੀ ਸੀ। ਸੋ ਪ੍ਰਾਪਰਟੀ ਉਹੀ ਵਿਕ ਰਹੀ ਹੈ ਜਿਹਦੀ ਪ੍ਰਾਈਸ ਦੀ ਐਡਜਸਟਮੈਂਟ ਹੋਈ ਹੋਈ ਆ, ਜਿਹੜੀ ਮਾਰਕੀਟ ਦੇ ਵਿੱਚ ਆਪਣਾ ਪੂਰਾ ਕਰ ਸਕਦੀ ਆ, ਮਤਲਬ ਕਿ ਜਸਟੀਫਾਈ ਕਰ ਸਕਦੀ ਆ ਆਪਦੀ ਪ੍ਰਾਈਸ ਨੂੰ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਰੀਅਲ ਐਸਟੇਟ ਬਾਰੇ ਜਾਣਕਾਰੀ ਚਾਹੀਦੀ ਹੋਵੇ, ਕੋਈ ਕੁਐਸਚਨ ਹੋਵੇ, ਤਾਂ ਮੈਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।